ਇੱਥੇ ਅਮਰੂਦ ਲੱਗੇ, ਆਪਾਂ ਅਮਰੂਦ ਖਾਣੇ। ਇੱਕ ਮਿੰਟ, ਮੈਨੂੰ ਉੱਤੇ ਜਾਣ ਦਿਓ।
ਨਹੀਂ, ਆਦਤ ਖਰਾਬ ਕਰ ਦਿੱਤੀ।
ਦੇਖ ਦੇਖੋ ਬਈ, ਦੋ ਅਮਰੂਦ ਆ, ਇੱਕ ਉਹਦੇ, ਇੱਕ ਉਹਦੇ।
ਪਹਿਲਾਂ ਨਹੀਂ ਵੱਜੀ ਇਹ ਛੋਟੀ ਹੁੰਦੀ।
ਆਪਾਂ ਉੱਥੇ ਜਾ ਤਾਂ ਨਹੀਂ ਸਕਦੇ ਯਾਰ, ਔਖੇ ਜਾ ਸਕਦੇ ਆਪਾਂ, ਕੋਈ ਜੁਗਾੜ ਲਾ ਕੇ ਜਾਈਏ ਨਾ। Hey guys, welcome to my vlog. ਤੋਂ ਅੱਜ ਦਾ ਵਲੌਗ ਬਹੁਤ ਘੈਂਟ ਹੋਣ ਵਾਲਾ ਤੇ ਅੱਜ ਆਪਾਂ ਨੂੰ ਛੁੱਟੀ ਹੈ ਤੇ ਇਸ ਕਰਕੇ ਮੈਂ ਸੋਚਿਆ ਵੀ ਵਲੌਗ ਸਟਾਰਟ ਕਰ ਲਈਏ। ਤੇ ਮੈਂ ਵਲੌਗ ਇਸ ਕਰਕੇ ਨਹੀਂ ਰੋਜ਼ ਰੋਜ਼ ਪਾਉਂਦਾ ਕਿਉਂਕਿ ਮੇਰਾ ਸਕੂਲ ਹੁੰਦਾ ਵਾ, ਮੈਂ ਸਕੂਲ ਜਾਣਾ ਹੁੰਦਾ ਤੇ ਜਿੱਦਣ ਮੈਨੂੰ ਛੁੱਟੀ ਹੁੰਦੀ ਉਦੋਂ ਮੈਂ ਵਲੌਗ ਬਣਾ ਲੈਣਾ। ਤੇ ਇਹ ਵਲੌਗ ਕੱਲ੍ਹ ਨੂੰ ਬਾਰਾਂ ਵਜੇ ਆ ਜਾਊਗਾ, ਜ਼ਰੂਰ ਜਾ ਕੇ ਇਹਨੂੰ ਦੇਖ ਲਿਓ। ਮੰਮੀ ਦੱਸੋ ਆਪਾਂ ਕੀ ਧਰਿਆ? ਸਾਗ। ਆ ਲਸਣ ਚੀਰ ਰਹੇ ਆ ਆਪਾਂ ਅੱਜ ਧਰਿਆ ਸਾਗ ਤੇ ਤੁਹਾਨੂੰ ਦਿਖਾਉਂਦੇ ਆ ਸਾਗ ਸਾਗ ਸਾਗ। ਠੰਡਾ 'ਚ ਖਾਣ ਦਾ ਸਵਾਦ ਹੀ ਅਲੱਗ ਹੁੰਦਾ ਸਾਗ ਦਾ ਬਈ, ਬਹੁਤ ਸਵਾਦ ਬਣਿਆ। ਜੇ ਤੁਸੀਂ ਨਹੀਂ ਖਾਧਾ ਤਾਂ ਟਰਾਈ ਕਰਕੇ ਦੇਖਿਓ ਸਾਗ। ਸਾਗ ਚੁੱਲ੍ਹੇ 'ਤੇ ਧਰਿਆ ਹੋਵੇ, ਨਾਲ ਹੋਵੇ ਮੱਕੀ ਦੀ ਰੋਟੀ। ਆ ਪਾਣੀ ਧਰਿਆ, ਇਹੀ ਪਾਣੀ ਆਪਾਂ ਗਰਮੇ ਦੇ ਵਿੱਚ ਪਾ ਲੈਣਾ ਤੇ ਮੈਂ ਚੱਕਦਾ ਗਰਮ ਆ। ਤੇ ਨਹੀਂ ਨਹੀਂ, ਰਹਿਣ ਦਿਓ, ਤੁਹਾਨੂੰ ਜੋ ਬਣ ਗਿਆ ਮੈਂ ਉਦੋਂ ਹੀ ਦਿਖਾਊਂਗਾ। ਛੱਤ ਦੇ ਉੱਤੇ ਦਾ ਵਿਊ ਦੇਖੋ, ਚੈੱਕ ਕਰ ਲਓ ਵੀਰੇ, ਉਹ ਚੈੱਕ, ਵਾਓ, ਚੈੱਕ ਕਰੋ ਵਿਊ, कैसा है व्यू, कैसा लग रहा हूँ मैं, ਚੈੱਕ ਕਰ ਲਓ ਮੁੰਡਿਓ, ਵਿਊ ਚੈੱਕ ਕਰ ਲਓ। ਅੱਜ ਛੁੱਟੀ ਆ, ਨਜ਼ਾਰਾ ਜਿਹਾ ਆਈ ਜਾਂਦਾ ਆਈ ਜਾਂਦਾ। ਸਾਡੇ ਘਰੇ ਲੱਗੇ ਆ ਬਹੁਤ ਸਾਰੇ ਅਮਰੂਦ, ਜਿਹਨੇ ਲੈ ਕੇ ਜਾਣੇ ਆ ਲੈ ਕੇ ਜਾ ਸਕਦਾ ਹੈ ਨਾ ਬੀਬੀ? ਮੈਂ ਕਿਹਾ ਆਪਣੇ ਘਰੇ ਬਹੁਤ ਸਾਰੇ ਅਮਰੂਦ ਲੱਗੇ ਆ, ਜਿਹਨੇ ਲੈ ਕੇ ਜਾਣੇ ਆ ਲੈ ਕੇ ਜਾ ਸਕਦਾ ਹੈ ਨਾ।
ਆਹੋ, ਭੇਜ ਦੇ ਲੋਕਾਂ ਨੂੰ।
ਹਾਂ, ਇਹ ਸਾ ਕਿਹੜੀ
ਰੇਹੜੀ ਲਾ ਲਾ।
ਆ ਕਹਿੰਦੀ ਲਓ, ਆ ਕਹਿੰਦੀ ਲਾ ਲੈਨੇ ਆ।
ਔਰ ਇੱਕ ਸਾਥ ਦੇਖੋ।
ਉਹ ਕਹਿੰਦੀ ਲਾਉਂਦੇ ਆ, ਜਾ। ਹਾਂ, ਲਾਵਾਂਗੇ ਲਾਵਾਂਗੇ।
ਕਿੱਡੀ ਲੰਬੀ ਬੰਨੀ ਆ, ਮੈਨੂੰ ਇਹ ਤੁਹਾਡੇ ਦਾ ਹੈਰਾਨ ਆ।
ਚਲੋ ਹੁਣ ਨੀ ਬਾੜੀ ਚ ਆਉਂਦੀ, ਹੁਣ ਉੱਥੇ ਨੂੜੀ ਆ ਪਈ, ਨੂੜੀ ਜਾਵੇ ਜਿੱਧਰ ਮਰਜ਼ੀ, ਹਾਂ ਕਰੀ ਜਾਵੇ ਹੁਣ ਜਿੱਥੇ ਮਰਜ਼ੀ
ਆਹ ਤੇ ਨਿਕਲ ਜਾਣਾ ਨੇ।
ਨਹੀਂ ਨਿਕਲਦੀ।
ਮੂੰਹ ਮਾਤ ਕੱਢੀ ਜਾਵੇ। ਕੱਲ ਹੰਪ ਕੀ ਪਲ ਪਟਾ ਦਾ ਗਲ ਕੇ ਆ ਗਿਆ, ਇੱਕ ਕੰਨ ਅੰਦਰ ਇੱਕ ਬਾਹਰ, ਪਰ ਕੰਨ ਫੇਰ ਵੀ ਉਹ ਵਿੱਚ ਪੈ ਗਿਆ, ਉਹ ਉੱਥੇ ਲੱਗੀ ਪਈ ਆ।
ਇੱਥੇ ਅਮਰੂਦ ਲੱਗੇ, ਆਪਾਂ ਅਮਰੂਦ ਖਾਣੇ। ਇੱਕ ਮਿੰਟ, ਮੈਨੂੰ ਉੱਤੇ ਜਾਣ ਦਿਓ।
ਨਹੀਂ, ਆਦਤ ਖਰਾਬ ਕਰ ਦਿੱਤੀ।
ਦੇਖ ਦੇਖੋ ਬਈ, ਦੋ ਅਮਰੂਦ ਆ, ਇੱਕ ਉਹਦੇ, ਇੱਕ ਉਹਦੇ।
ਪਹਿਲਾਂ ਨਹੀਂ ਵੱਜੀ ਇਹ ਛੋਟੀ ਹੁੰਦੀ।
ਵੱਡੀ ਹੋ ਜਾ।
ਆਪਾਂ ਉੱਥੇ ਜਾ ਤਾਂ ਨਹੀਂ ਸਕਦੇ ਯਾਰ, ਔਖੇ ਜਾ ਸਕਦੇ ਆਪਾਂ, ਕੋਈ ਜੁਗਾੜ ਲਾ ਕੇ ਜਾਈਏ ਨਾ। ਦੇਖੋ ਬਈ ਕਿੰਨਾ ਨੀਵਾਂ ਆ ਕੰਧ, ਟੇਢੀ ਲੱਗਦੀ ਯਾਰ। ਦੇਖੋ ਤੁਸੀਂ ਦੱਸੋ, ਕਮੈਂਟਾਂ 'ਚ ਦੱਸਿਓ ਕੰਧ ਟੇਢੀ ਆ, ਫੂਈ ਨਾ ਡੇਪੇ। ਤੇ ਇੱਧਰ ਦੇਖ ਸਕਦੇ ਅਮਰੂਦ ਉੱਥੇ ਆ ਤੇ ਆਪਾਂ ਨੂੰ ਉੱਥੇ ਹੀ ਜਾਣਾ ਪੈਣਾ। ਹੁਣ ਆਪਾਂ ਨੂੰ ਬੋਲੀ ਸੁਣਾਓ ਬੀਬੀ, ਸੁਣਾਈ ਬੋਲੀ ਸੁਣਾ ਦੇ ਕੋਈ।
ਮੈਨੂੰ ਨਹੀਂ ਆਉਂਦੀ ਤੇਰੀ ਬੋਲੀ ਬਾਲੀ।
ਕਿ ਸੁਣਾ ਦੇ, ਨਾਲੇ ਬੀਬੀ ਆ ਕਰੀ, ਸੁਣਾ ਦੇ ਬੀਬੀ।
ਮੈਂ ਕੀ ਸੁਣਾਵਾਂ?
ਬੋਲੀ ਸੁਣਾ ਦੇ, ਸੁਣਾ ਦੇ ਬੋਲੀ।
ਮੈਨੂੰ ਨਹੀਂ ਆਉਂਦੀ।
ਸੁਣਾ ਦੇ।
ਤੂੰ ਹੀ ਸੁਣਾ ਦੇ।
ਮੈਂ ਨਹੀਂ ਸੁਣਾਉਣੀ, ਸੁਣਾ ਦੇ ਯਾਰ ਬੀਬੀ।
ਆਹੀ ਕੰਮ ਆਉਂਦਾ ਤੈਨੂੰ, ਹੋਰ ਤਾਂ ਨਹੀਂ ਕੋਈ ਆਉਂਦਾ?
ਸੁਣਾ ਸੁਣਾ ਦੇ ਓਏ, ਦੱਸ, ਬੋਲੀ ਸੁਣਾ।
ਵਿਹਲੇ ਨੂੰ। ਮੈਂ ਕੀ ਸੁਣਾਵਾਂ?
ਬੋਲੀ ਸੁਣਾ ਦੇ ਕੋਈ। ਸਾਗ ਦੱਸ, ਕੀ ਕੀ ਪੈਂਦਾ ਸਾਗ ਦੇ ਵਿੱਚ?
ਸਾਗ ਦੇ ਵਿੱਚ ਪੈਂਦਾ ਲਸਣ, ਗੱਠਾ।
ਹਾਂ।
ਗੱਠਾ।
ਹਾਂ, ਹੋਰ?
ਆਟਾ ਮੱਕੀ ਦਾ ਆਦਾ।
ਅੱਛਾ।
ਮਿਰਚਾਂ।
ਅੱਛਾ, ਹੋਰ?
ਹੋਰ ਕੀ ਆ, ਸਰੋਂ ਦਾ ਸਾਗ।
ਅੱਛਾ, ਹੋਰ?
ਇੱਥੇ।
ਆ ਉੱਤੇ ਪਾਣੀ ਕਾ ਰੱਖਿਆ ਵਾਲਾ?
ਇਹ ਪਾਣੀ ਵਿੱਚ ਪਾਉਣਾ।
ਅੱਛਾ।
ਸਾਗ ਦੇ।
ਅੱਛਾ, ਸਾਗ ਬਣਾਉਂਦੇ ਆਪਾਂ।
ਹਾਂ, ਘੋਲਣੀ ਫੇਰ ਕੇ ਵਿੱਚ ਸਾਗ।
ਅੱਛਾ।
ਫਿਰ ਆਲਣ ਪਾਵਾਂਗੇ।
ਠੀਕ ਆ।
ਫੇਰ ਸਾਗ ਬਣਾ- ਖਾਵਾਂਗੇ।
ਠੀਕ ਆ।
ਮੱਕੀ ਦੀਆਂ ਰੋਟੀਆਂ ਲਾਹਾਂਗੇ।
ਹਾਂ, ਫੇਰ ਬਣ ਜਾਣਾ ਪੂਰਾ ਵਧੀਆ ਨਾ।
ਹਾਂ।
ਅੱਛਾ, ਠੀਕ ਆ।
ਵਿੱਚ ਮੱਖਣੀ ਪਾਵਾਂਗੇ।
ਹਾਂ, ਸਾਗ ਚੁੱਲ੍ਹੇ ਤੇ ਵਧੀਆ ਬਣਦਾ ਜਾਂ ਗੈਸ ਤੇ?
ਚੁੱਲ੍ਹੇ ਤੇ ਚੁੱਲ੍ਹੇ ਤੇ ਲੱਕੜ ਲਾ ਕੇ, ਗੋਹੇ ਲਾ ਕੇ।
ਅੱਛਾ, ਫੇਰ ਵਧੀਆ ਬਣਦਾ ਹਨਾ।
ਹਾਂ, ਫੇਰ ਵਧੀਆ ਬਣਦਾ।
ਹੂੰ, ਆ ਦੇ।
ਗੈਸ ਤੇ ਤਾਂ ਬਸ।
ਤੂੰ ਤਾਂ ਯਾਰ ਬਾਈ ਉੱਥੇ ਆ ਤੇ ਆਪਾਂ ਨੂੰ ਉੱਥੇ ਕੋਲੇ ਜਾਣਾ ਪੈਣਾ ਤੇ ਆਪਾਂ ਦੇਖਦੇ ਆਂ ਵੀ ਕਿਵੇਂ ਜਾਈਏ।
ਆ ਨਾਲ ਦੀਆਂ ਘੋੜਨੀ ਪਈ ਆ ਉੱਥੇ ਤੇ
ਅਮਰੂਦ ਬਹੁਤ ਲੱਗੇ ਆ ਉਧਰ, ਹਨਾ ਮੰਮੀ? ਬੀਬੀ, ਉਧਰ ਅਮਰੂਦ ਬਹੁਤ ਲੱਗੇ ਆ ਨਾ ਕੰਧ ਕੋਲੇ।
ਕੀ ਆ?
ਮੈਂ ਕਿਹਾ ਅਮਰੂਦ ਉਧਰ ਬਹੁਤ ਲੱਗੇ ਆ ਕੰਧ ਕੋਲੇ।
ਲੱਗੇ ਰਹਿਣ ਦੇ, ਹਰੇ ਨੇ ਹਜੇ।
ਖਾਣੇ ਆ।
ਤੋੜੇ ਪੱਕੇ ਨੇ, ਪੱਕੇ ਜਾਂ ਪੱਕ ਜਾਣ ਮਾੜੇ ਮੋਟੇ।
ਪੱਕਦਾ ਗਿਆ ਇੱਕ ਉਹ ਪੱਕਿਆ ਹੋਇਆ।
ਉਹ ਤੇ ਸਾਡਾ ਵਰਗੇ ਨਾ ਚੱਕ ਹੁੰਦੇ ਨੇ ਮੇਰਾ ਜਾੜਾ।
ਇੱਧਰ ਨੀਵਾਂ ਬਹੁਤ ਆ ਵੀ, ਡਰ ਬਹੁਤ ਲੱਗਦਾ। ਗਏ ਸੀ ਭੁੱਖ ਤੇ ਆਪਾਂ ਖਾ ਰਹੇ ਆ ਚੌਲ। ਇੱਧਰ ਦੇਖ ਸਕਦੇ ਹੋ ਆਪਣਾ ਸਾਗ ਬਣ ਗਿਆ, ਨਾਲ ਦਹੀਂ ਤੇ ਨਾਲ ਚੌਲ। ਦੇਖ ਸਕਦੇ ਹੋ ਬਈ, ਆਹ ਆਹ, ਬਹੁਤ ਸਵਾਦ ਆਹ। ਮਿਲਦੇ ਹੁਣ ਚੌਲ ਖਾ ਕੇ, ਜੁੜੇ ਰਹੋ ਵਲੌਗ ਦੇ ਨਾਲ। ਰਾਤ ਹੋ ਚੁੱਕੀ ਆ, ਦੇਖ ਸਕਦੇ ਹੋ ਹੁਣ ਕਿਹੋ ਜਿਹਾ ਦਿਨ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਵੀ ਕਿਹੋ ਜਿਹਾ ਕੀ ਕਹਿੰਦੇ ਹੁੰਦੇ ਆ ਵਿਊ ਆਉਂਦਾ ਹੁੰਦਾ, ਤੇ ਹੁਣ ਦੇਖ ਸਕਦੇ ਹੋ ਤੁਸੀਂ ਕਿਹੋ ਜਿਹਾ ਵਿਊ ਹੁੰਦਾ। ਜਮੀ ਵਧੀਆ ਨਹੀਂ ਆਉਂਦਾ ਯਾਰ ਵਿਊ। ਤੇ ਆਪਾਂ ਸੇਕ ਰਹੇ ਹਾਂ ਅੱਗ, ਆਹਾ ਅੱਗ ਸੇਕ ਰਹੇ ਹਾਂ। ਤੇ ਲਾਡੋ ਦਾ ਵੀ ਆਹ ਬੈੱਡ ਇੱਥੇ ਪਿਆ ਵਾ, ਇਹਨੇ ਇਹਦੇ ਵਿੱਚ ਹੀ ਸੌਂ ਜਾਣਾ ਵਾ। ਤੇ ਆਪਾਂ ਆਏ ਸੀ ਗਰਾਊਂਡ ਦੇ ਤੇ ਉੱਥੋਂ ਆ ਕੇ ਆਪਾਂ ਸੋਚਿਆ ਵੀ ਅੱਧਾ ਵਲੌਗ ਰਹਿ ਗਿਆ ਤੇ ਉਹ ਬਣਾ ਲੈਂਦੇ ਆ। ਤੇ ਆਪਣੇ ਸਬਸਕ੍ਰਾਈਬਰ ਹੁਣ ਬਹੁਤ ਘੱਟ ਆ, ਆਪਾਂ ਨੂੰ ਬਹੁਤ ਟਾਈਮ ਹੋ ਗਿਆ, ਦੋ ਹਜ਼ਾਰ ਤੇਈ ਦਾ ਬਣਾਇਆ, ਦੋ ਹਜ਼ਾਰ ਚੌਵੀ ਚੜ੍ਹਨ ਵਾਲਾ, ਤੇ ਆਪਾਂ ਨੂੰ ਦੋ ਸਾਲ ਹੋਣ ਵਾਲੇ ਆ। ਤੇ ਆਪਾਂ ਦੋ ਸਾਲ ਦੇ ਵਿੱਚ ਵਿੱਚ ਆਪਾਂ ਡੇਢ ਸੌ ਸਬਸਕ੍ਰਾਈਬਰ ਕੰਪਲੀਟ ਤੱਕ ਕਰ ਲਿਆ ਤੇ ਹੁਣ ਦੋ ਹਜ਼ਾਰ ਪੱਚੀ ਹੋਣ ਵਾਲਾ, ਦੋ ਹਜ਼ਾਰ ਪੱਚੀ ਤੱਕ ਆਪਾਂ ਦੋ ਸੌ ਸਬਸਕ੍ਰਾਈਬਰ ਕੰਪਲੀਟ ਕਰਨਾ। ਵੀਹ ਸਬਸਕ੍ਰਾਈਬਰ ਰਹਿ ਗਏ, ਵੀਹ, ਹਾਂ ਪੰਦਰਾਂ ਕੁ ਸਬਸਕ੍ਰਾਈਬਰ ਰਹਿ ਗਏ ਦੋ ਸੌ ਹੋਣ ਦੇ ਵਿੱਚ, ਤੇ ਆਪਾਂ ਦੋ ਸੌ ਕੰਪਲੀਟ ਕਰਨਾ ਤੇ ਉਹ ਤੁਹਾਡੀ ਕਿਰਪਾ ਨਾਲ ਹੀ ਹੋ ਸਕਦੇ ਆ। ਤੇ ਵੱਧ ਤੋਂ ਵੱਧ ਮੇਰੀ ਸਪੋਰਟ ਕਰੋ, ਮੈਂ ਵੀ ਵਲੌਗ ਬਹੁਤ ਘੈਂਟ ਘੈਂਟ ਲਿਆਉਂਦਾ ਰਵਾਂਗਾ। ਤੇ ਹੁਣ ਠੰਡਾ ਆ ਗਈ ਤੇ ਹੁਣ ਆਪਾਂ ਚੈਲੰਜ ਵਲੌਗ ਬਣਾਇਆ ਕਰਾਂਗੇ, ਦੇਖੀ ਚੱਲਿਓ, ਫੁੱਲ ਘੈਂਟ ਵਲੌਗ ਬਣਾਇਆ ਕਰਨੇ ਆ। ਤੇ ਤੁਸੀਂ ਮੇਰੀ ਸਪੋਰਟ ਕਰਿਓ ਵੱਧ ਤੋਂ ਵੱਧ। ਤੇ ਹਾਂ, ਹੁਣ ਮੈਂ ਕਰਦਾ ਵਲੌਗ ਨੂੰ ਐਂਡ। ਉਹ ਤੁਹਾਨੂੰ ਵਲੌਗ ਵਧੀਆ ਲੱਗਿਆ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। Thank you for watching.